ਤੂਲਾ ਮਿਲੀ ਜਨਮ ਮਰਨ ਦੁਖ ਫਾਹਾ ਕਾਟਿਆ ਕਹੋ ਨਾਨਕ ਗੁਰ ਪੜਦਾ ਢਾਕਿਆ ਪ੍ਰਭਾਤੀ ਮਹੱਲਾ ਪੰਜਵਾਂ ਸਤਗੁਰ ਪੂਰੈ ਨਾਮ ਦੀਆ ਅਨੰਦ ਮੰਗਲ ਕਲਿਆਣ ਸਦਾ ਸੁਖ ਕਾਰਜ ਸਗਲਾ ਰਾਸ ਥੀਆ ਰਹਾਉ ਚਰਨ ਕਮਲ ਗੁਰ ਕੇ ਮਨ ਵੂਠੇ ਦੁਖ ਦਰਦ ਭ੍ਰਮ ਬਿਨ ਸੇ ਝੂਟੇ ਨੇ ਤੇ ਉੱਠ ਗਾਵੋ ਪ੍ਰਭ ਕੀ ਬਾਣੀ ਆਠ ਪਹਿਰ ਹਰ ਸਿਮਰੋ ਪ੍ਰਾਣੀ ਘਰ ਬਾਹਰ ਪ੍ਰਭ ਸਬਨੀ ਥਾਈ ਸੰਗ ਸਹਾਈ ਜਹ ਹੋਂ ਜਾਈ ਦੋਏ ਕਰ ਜੋੜ ਕਰੀਂ ਅਰਦਾਸ ਸਦਾ ਜੱਪੇ ਨਾਨਕ ਗੁਣਤਾਸ ਪ੍ਰਭਾਤੀ ਮਹੱਲਾ 5ਵਾਂ ਪਾਰ ਬ੍ਰਹਮ ਪ੍ਰਭ ਸੁਗੜ ਸੁਜਾਨ ਗੁਰ ਪੂਰਾ ਪਾਈਐ ਵਡਭਾਗੀ ਦਰਸ਼ਨ ਕੋ ਜਾਈਐ ਕੁਰਬਾਨ ਰਹਾਉ ਕਿਲ ਵਿਖ ਮੇਟੇ ਸ਼ਬਦ ਸੰਤੋਖ ਨਾਮ ਆਰਾਧਨ ਹੋਆ ਜੋਗ ਸਾਧ ਸੰਗ ਹੋਆ ਪ੍ਰਗਾਸ ਚਰਨ ਕਮਲ ਮਨ ਮਾਹੀ ਨਿਵਾਸ ਜਿਨ ਕੀ ਆਤਿਨ ਲੀਆ ਰਾਖ ਪ੍ਰਭ ਪੂਰਾ ਅਨਾਥ ਕਾ ਨਾਥ ਜਿਸੈ ਨਵਾਜੇ ਕਿਰਪਾ ਧਾਰ ਪੂਰਨ ਕਰਮ ਤਾਂ ਕੇ ਆਚਾਰ ਗੁਣ ਗਾਵੇ ਨਿਤ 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 ਨਵੇਂ ਲਖ 84 ਜੋਨ ਨਾ ਭਵੇ ਹੀਹਾ ਊਹਾ ਚਰਨ ਪੂਜਾਰੀ ਮੁਖ ਊਜਲ ਸਾਚੇ ਦਰਬਾਰੀ ਜਿਸ ਮਸਤਕ ਗੁਰ ਧਰਿਆ ਹਾਥ ਕੋਟ ਮਦੇ ਕੋ ਵਿਰਲਾ ਦਾਸ ਜਲ ਫਲ ਮਹੀਲ ਪੇਖੈ ਪਰਪੂਰ ਨਾਨਕ ਉਦਰਸ ਤਿਸ ਜਨ ਕੀ ਧੂਰ ਪ੍ਰਭਾਤੀ ਮਹੱਲਾ ਪੰਜਵਾਂ ਗੁਰਬਾਣ ਜਾਈ ਗੁਰਪੂਰੇ ਆਪਣੇ ਜਿਸ ਪ੍ਰਸਾਦ ਹਰ ਹਰ ਜਪ ਜਪਨੇ ਰਹਾਉ ਅੰਮ੍ਰਿਤ ਬਾਣੀ ਸੁਣ ਤਨ ਹਾਲ ਬਿਨਸ ਗਏ ਵਿਖਿਆ ਜੰਜਾਲ ਸਾਚ ਸ਼ਬਦ ਸਿਉ ਲਾਗੀ ਪ੍ਰੀਤ ਹਰ ਪ੍ਰਭੇ ਆਪਣਾ ਆਇਆ ਚੀਤ ਨਾਮ ਜਪਤ ਹੋਆ ਪ੍ਰਗਾਸ ਗੁਰ ਸ਼ਬਦੇ ਕੀਨਾਰਿ ਦੈ ਨਿਵਾਸ ਗੁਰ ਸਮਰੱਥ ਸਦਾ ਦਿਆਲ ਹਰ ਜਪ ਜਪ ਨਾਨਕ ਭੈ ਨਿਹਾਲ ਪ੍ਰਭਾਤੀ ਮਹੱਲਾ ਪੰਜਵਾਂ ਗੁਰ ਗੁਰ ਕਰਤ ਸਦਾ ਸੁਖ ਪਾਇਆ ਦੀਨ ਦਿਆਲ ਭੈ ਕਿਰਪਾਲਾ ਆਪਣਾ ਨਾਮ ਆਪ ਜੁ ਪਾਇਆ ਰਹਾਉ ਸੰਤ ਸੰਗਤ ਮਿਲ ਭਇਆ ਪ੍ਰਗਾਸ ਹਰ ਹਰ ਜਪਤ ਪੂਰਨ ਭਈ ਆਸ ਸਰਬ ਕਲਿਆਣ ਸੂਖ ਮਨ ਬੂਠੇ ਹਰ ਗੁਣ ਗਾਏ ਗੁਰ ਨਾਨਕ ਟੂਠੇ ਪ੍ਰਭਾਤੀ ਮਹੱਲਾ ਪੰਜਵਾਂ ਘਰ ਦੂਜਾ ਬਿપાસ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਅਬਰ ਨਾ ਦੂਜਾ ठाਉ ਨਾਹੀ ਬਿਨ ਹਰਨਾਉ ਸਰਬ ਸਿੱਧ ਕਲਿਆਣ ਪੂਰਨ ਹੋਏ ਸਗਲ ਕਾਮ ਹਰ ਕੋ ਨਾਮ ਜਪੀਐ ਨੀਤਾ ਕਾਮ ਕ੍ਰੋਧ ਹੰਕਾਰ ਬਿਨਸੈ ਲੱਗੈ ਇਕੈ ਪ੍ਰੀਤ ਰਹਾਉ ਨਾਮ ਲਾਗੈ ਦੂਖ ਭਾਗੈ ਸਰਨ ਪਾਲਨ ਜੋਗ ਸਤਗੁਰ ਭੇਟੈ ਜਮਨਾ ਤੇਟੈ ਜਿਸ ਧਰ ਹੋਵੇ ਸੰਯੋਗ ਰੇਣ ਦਿਨ ਸਤਿ ਹਾਏ ਹਰ ਹਰ ਤਜੋ ਮਨ ਕੇ ਭਰਮ ਸਾਧ ਸੰਗਤ ਹਰ ਮਿਲੈ ਜਿਸਹਿ ਪੂਰਨ ਕਰਮ ਜਨਮ ਜਨਮ ਬਿਖਾਦ ਬਿਨਸੀ ਰਾਖ ਲੀਨੇ ਆਪ ਮਾਤ ਪਿਤਾ ਮੀਤ ਭਾਈ ਜਨ ਨਾਨਕ ਹਰ ਹਰ ਜਾਪ ਪ੍ਰਭਾਤੀ ਮਹੱਲਾ ਪੰਜਵਾ ਬੇਪਹਾਸ ਪੜਤਾਲ ਇਕ ਓੰਕਾਰ ਸਤਗੁਰ ਪ੍ਰਸਾਦ ਰਾਮ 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 ਜਾਪ ਕਲ ਕਲੇਸ਼ ਲੋਭ ਮੋਹ ਬਿਨ ਸਜਾਏ ਹੰਤਾਪ ਰਹਾਉ ਆਪ ਤਿਆਗ ਸੰਤ ਚਰਨ ਲਾਗ ਮਨ ਪਵਿੱਤ ਜਾਹੇ ਪਾਪ ਨਾਨਕ ਬਾਰਕ ਕਛੂ ਨਾ ਜਾਣੈ ਹਰਖਣ ਕੋ ਪ੍ਰਭ ਮਾਈ ਬਾਪ ਪ੍ਰਭਾਤੀ ਮਹੱਲਾ ਪੰਜਵਾਂ ਚਰਨ ਕਮਲ ਸਰਨ ਤੇ ਕਾ ਊਚ ਮੂਚ ਬੇਅੰਤ ਠਾਕੁਰ ਸਰਬ ਉਪਰ ਤੁਹੀ ਏਕ ਰਹਾਉ ਪ੍ਰਾਨ ਆਧਾਰ ਦੁਖ ਬਿਦਾਰ ਦੈਨ ਹਾਰ ਬੁੱਧ ਬੇਕ ਨਮਸਕਾਰ ਰਖਣ ਹਾਰ ਮਨ ਆਰਾਧ ਪ੍ਰਭੂ ਮੇਕ ਸੰਤਰੀਨ ਕਰੂੰ ਮੱਜਨ ਨਾਨਕ ਪਾਵੇ ਸੁਖ ਅਨੇਕ ਪ੍ਰਭਾਤੀ ਅਸ਼ਟਪਦੀਆਂ ਮਹੱਲਾ ਪਹਿਲਾ ਵਿਪਾਸ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਤੁਪਦਾ ਬਉਰੀ ਮਨ ਬੋਹਰਾਇਆ ਝੂਠੇ ਲਾਲਚ ਜਨਮ ਗਵਾਇਆ ਲਪਟ ਰਹੀ ਫੋਨ ਬੰਦ ਨਾ ਪਾਇਆ ਸਤਗੁਰ ਰਾਖੇ ਨਾਮ ਦਿੜਾਇਆ ਨਾ ਮਨ ਮਰੈ ਨਾ ਮਾਇਆ ਮਰੈ ਜਿਨ ਕਿਛ ਕੀਆ ਸੋਈ ਜਾਣੈ ਸ਼ਬਦ ਵਿਚਾਰ ਭਉ ਸਾਗਿਰ ਤਰੈ ਰਹਾਉ ਮਾਇਆ ਸੰਚ ਰਾਜੇ ਅਹੰਕਾਰੀ ਮਾਇਆ ਸਾਥ ਨਾ ਚੱਲੇ ਪਿਆਰੀ ਮਾਇਆ ਮਮਤਾ ਹੈ ਬਹੁ ਰੰਗੀ ਬਿਨ ਨਾਵੇਂ ਕੋ ਸਾਥ ਨਾ ਸੰਗੀ ਜਿਉ ਮਨ ਦੇਖਹਿ ਪਰਮਨ ਤੈਸਾ ਜੈਸੀ ਮਨਸਾ ਤੈਸੀ ਦਸ਼ਾ ਜੈਸਾ ਕਰਮ ਤੈਸੀ ਲਿਵ ਲਾਵੇ ਸਤਗੁਰੂ ਪੂਛ ਸਹਜ ਘਰ ਪਾਵੇ ਰਾਗ ਨਾਦ ਮਨ ਦੂਜੈ ਪਾਏ ਅੰਤਰ ਕਪਟ ਮਹਾ ਦੁਖ ਪਾਏ ਸਤਗੁਰ ਭੇਟੈ ਸੋ ਜੀ ਪਾਏ ਸਚੈ ਨਾਮ ਰਹਿ ਲਿਵ ਲਾਈ ਸਚੈ ਸ਼ਬਦ ਸੱਚ ਕਮਾਵੇ ਸੱਚੀ ਬਾਣੀ ਹਰ ਗੁਣ ਗਾਵੇ ਨਿਜ ਘਰ ਵਾਸ ਅਮਰ ਪਦ ਪਾਵੇ ਅੰਤਰ ਸਾਚੈ ਸੋਭਾ ਪਾਵੇ ਗੁਰ ਸੇਵਾ ਬਿਨ ਭਗਤ ਨਾ ਹੋਈ ਅਨੇਕ ਯਤਨ ਕਰੇ ਜੇ ਕੋਈ ਹਉਮੈ ਮੇਰਾ ਸ਼ਬਦੇ ਖੋਈ ਨਿਰਮਲ ਨਾਮ ਵਸੈ ਮਨ ਸੋਈ ਇਸ ਜਗ ਮਹਿ ਸ਼ਬਦ ਕਰਨੀ ਹੈ ਸਾਰ ਬਿਨ ਸ਼ਬਦੈ ਹੋਰ ਮੋਹ ਗੁਬਾਰ ਸ਼ਬਦੇ ਨਾਮ ਰੱਖੈ ਉਰ ਤਾਰ ਸ਼ਬਦੇ ਗਤਿ ਮਤਮੋਖ ਦੁਆਰ ਔਰ ਨਹੀਂ ਕਰ ਦੇਖਣ ਹਾਰੂ ਸਾਚਾ ਆਪ ਅਨੂਪੇ ਅਪਾਰੂ ਰਾਮ ਨਾਮੇ ਊਤਮ ਗਤ ਹੋਈ ਨਾਨਕ ਖੋਜ ਲਹਿ ਜਨ ਕੋਈ ਪ੍ਰਭਾਤੀ ਮਹੱਲਾ ਪਹਿਲਾ ਮਾਇਆ 모ਹ ਸਗਲ ਜਗ ਛਾਇਆ ਕਾਮਣ ਦੇਖ ਕਾਮ ਨੁਭਾਇਆ ਸੁਤ ਕੰਚਨ ਸਿंहो ਵਿਧਾਇਆ ਸਭ ਕਿਸ ਆਪਣਾ ਇਕ ਰਾਮ ਪਰਾਇਆ ਐਸਾ ਜਾਪ ਜਪੋ ਜਪਮਾਲੀ ਦੁਖ ਸੁਖ ਪਰ ਹਰ ਭਗਤ ਨਿਰਾਲੀ ਰਹਾਉ ਗੁਣ ਨਿਧਾਨ ਤੇਰਾ ਅੰਤ ਨਾ ਪਾਇਆ ਸਾਚ ਸ਼ਬਦ ਤੁਝ ਮਾਹੀ ਸਮਾਇਆ ਆਵਾ ਗੌਣ ਤੁਧ ਆਪਰ ਚਾਇਆ ਸੇਹੀ ਭਗਤ ਜਿਨ ਸੱਚ ਚਿਤ ਲਾਇਆ ਗਿਆਨ ਧਿਆਨ ਨਰਹਰ ਨਿਰਬਾਣੀ ਬਿਨ ਸਤਗੁਰੂ ਭੇਟੇ ਕੋਇ ਨਾ ਜਾਣੀ ਸਗਲ ਸਰੂਪਰ ਜੋਤ ਸੁਮਾਣੀ ਆਨੰਦ ਰੂਪ ਬਿਟੋ ਕੁਰਬਾਨੀ ਭਾਉ ਭਗਤ ਗੁਰਮਤੀ ਪਾਏ ਹਉ ਮੈਂ ਵਿੱਚੋਂ ਸ਼ਬਦ ਜਲਾਏ ਧਾਵਤ ਰਾਖੈ ਠਾਕ ਰਹਾਈ ਸੱਚਾ ਨਾਮ ਮਨ ਵਸਾਏ ਵਿਸੰਬਨੋਦ ਰਹੇ ਪਰਮਾਦੀ ਗੁਰਮਤ ਮਾਨਿਆ ਏਕ ਲਿਵ ਲਾਗੀ ਦੇਖ ਨਵਾਰਿਆ ਜਲ ਮਹਿ ਆਗੀ ਸੋ ਬੁਝਾ ਹੋਇ ਵਡਭਾਗੀ ਸਤਗੁਰ ਸੇਵੇ ਪਰਮ ਚਕਾਈ ਅਨ ਦਿਨ ਜਾਗੈ ਸਚ ਲਿਵ ਲਾਈ ਏਕੋ ਜਾਣੈ ਅਵਰ ਨਾ ਕੋਇ ਸੁਖ ਦਾਤਾ ਸੇਵੇ ਨਿਰਮਲ ਹੋਇ ਸੇਵਾ ਸੁਰਤ ਸ਼ਬਦ ਵਿਚਾਰ ਜਪ ਤਪ ਸੰਜਮ ਹਉਮੈ ਮਾਰ ਜੀਵਨ ਮੁਕਤ ਜਾਂ ਸ਼ਬਦ ਸੁਣਾਏ ਸੱਚੀ ਰਹਤ ਸੱਚਾ ਸੁਖ ਪਾਏ ਸੁਖ ਦਾਤਾ ਦੁਖ ਮੇਟਨ ਹਾਰਾ ਅਵਰਨਾ ਸੂਜਸ ਬੀਜੀ ਕਾਰਾ ਤਨ ਮਨ ਧਨ ਹਰਿਆ ਗੈ ਰੱਖਿਆ ਨਾਨਕ ਕਹਿ ਮਹਾਰਸ ਚਾਖਿਆ ਪ੍ਰਭਾਤੀ ਮਹੱਲਾ ਪਹਿਲਾ ਨਿਵਲੀ ਕਰਮ ਭਉੰਗਮ ਪਾਠੀ ਰੇਚਕ ਪੂਰਕ ਕੁੰਭ ਕਰੈ ਬਿਨ ਸਤਗੁਰ ਕਿਛ ਸੋਜੀ ਨਾਹੀ ਪਰ ਮੇ ਭੂਲਾ ਬੂਡ ਮਰੈ اندا ਪਰਿਆ ਪਰ ਪਰ ਤੂਐ ਅੰਤਰ ਕੀ ਮਾਲ ਕਦੇ ਨਾ ਲਹਿ ਨਾਮ ਬਿਨਾ ਫੋਕਟ ਸਭ ਕਰਮਾ ਜਿਉ ਬਾਜੀ ਘਰ ਭਰਮ ਭੁੱਲੇ ਖਟ ਕਰਮੋ ਨਾਮ ਨਿਰੰਜਨ ਸੋਈ ਤੂੰ ਗੁਣ ਸਾਗਰ ਅਬ ਗੁਣ ਮੋਹੀ ਰਹਾਉ ਮਾਇਆ ਧੰਦਾ ਤਾਵਣੀ ਦੁਰਮਤਕਾਰ ਵਿਕਾਰ ਮੂਰਖ ਆਪ ਗਣਾਈਂਦਾ ਬੂਝ ਨਾ ਸਕੈ ਕਾਰ ਮਨਸਾ ਮਾਇਆ ਮੋਹਣੀ ਮਨ ਮੁਖ ਬੋਲ ਖਵਾਰ ਮੱਜਨ ਝੂਠਾ ਚੰਡਾਲ ਕਾ ਫੋਕਟ ਚਾਰ ਸਿੰਗਾਰ ਝੂਠੀ ਮਨ ਕੀ ਮਤ ਹੈ ਕਰਨੀ ਬਾਦ ਵਿਬਾਦ ਝੂਠੇ ਵਿੱਚ ਹੰਕਾਰਨ ਹੈ ਖਸਮ ਨਾ ਪਾਵੇ ਸਾਧ ਬਿਨ ਨਾਵੇ ਹੋਰ ਕਮਾਵਣਾ ਫਿੱਕਾ ਆਵੈ ਸਾਦ ਦੁਸ਼ਟੀ ਸਭਾ ਵਿਗੁੱਚੀ ਐ ਵਿਖਵਾਤੀ ਜੀਵਨ ਬਾਦ ਇਹ ਪ੍ਰਮਾ ਭੂਲੇ ਮਰੋ ਨਾ ਕੋਈ ਸਤਗੁਰ ਸੇਵ ਸਦਾ ਸੁਖ ਹੋਈ ਬਿਨ ਸਤਗੁਰ ਮੁਕਤ ਕਿਨੈ ਨਾ ਪਾਈ ਆਵਹਿ ਜਾਹਿ ਮਰਹਿ ਮਰ ਜਾਈ ਇਹੋ ਸਰੀਰ ਹੈ ਤ੍ਰੈ ਗੁਣ ਧਾਤ ਜਿਸਨੋ ਵਿਆਪੈ ਸੋਗ ਸੰਤਾਪ ਸੋ ਸੇਵਹੁ ਜਿਸ ਮਾਈ ਨਾ ਬਾਪ ਵਿਚੋਂ ਚੂਕੈ ਤਿਸਨਾ ਅਰ ਆਪ ਜਹ ਜਹ ਦੇਖਾਂ ਤਹਿ ਤਹਿ ਸੋਈ ਬਿਨ ਸਤਗੁਰ ਭੇਟੇ ਮੁਕਤ ਨਾ ਹੋਈ ਹਿਰਦੈ ਸੱਚ ਇਹ ਕਰਨੀ ਸਾਰ ਹੋਰ ਸਭ ਪਾਖੰਡ ਪੂਜ ਖੁਆਰ ਦੁਬਦਾ ਚੂਕੈ ਤਾਂ ਸ਼ਬਦ ਪਛਾਨ ਘਰ ਬਾਹਰ ਏਕੋ ਕਰ ਜਾਣ ਇਹ ਹਾ ਮਤ ਸ਼ਬਦ ਹੈ ਸਾਰ ਵਿੱਚ ਦੁਬਦਾ ਮਾਥੇ ਪਵੇ ਛਾਰ ਕਰਨੀ ਕੀਰਤ ਗੁਰ ਮਤ ਸਾਰ ਸੰਤ ਸਭਾ ਗੁਣ ਗਿਆਨ ਵਿਚਾਰ ਮਨ ਮਾਰੇ ਜੀਵਤ ਮਰ ਜਾਣ ਨਾਨਕ ਨਦਰੀ ਨਦਰ ਪਛਾਨ ਪਰ ਭਗਤੀ ਮਹੱਲਾ ਪਹਿਲਾ ਦਖਣੀ ਗੋਤਮ ਤਪਾ ਅਹਲਿਆ ਇਸਤਰੀ ਤਿਸ ਦੇਖ ਇੰਦਰ ਲੋਭਾਇਆ ਸਹਸ ਸਰੀਰ ਚਿਹਨ ਭਗ ਹੋਏ ਤਾਂ ਮਨ ਪਛੋਤਾਇਆ ਕੋਈ ਜਾਣ ਨਾ ਭੁੱਲੇ ਭਾਈ ਸੋ ਭੁੱਲੇ ਜਿਸ ਆਪ ਭੁਲਾਇ ਬੁਝੈ ਜਿਸੈ ਬੁਝਾਈ ਰਹਾਉ ਤਿਨ ਹਰੀ ਚੰਦ ਪ੍ਰਿਥਮੀ ਪਤ ਰਾਜੈ ਕਾਗਦ ਕੀਮ ਨਾ ਪਾਈ ਔਗਣ ਜਾਣੈ ਤਾਂ ਪੁੰਨ ਕਰੇ ਕਿਉ ਕਿਉ ਨੇ ਖਾਸ ਵਿਕਾਈ ਕਰੋ ਅਢਾਈ ਧਰਤੀ ਮੰਗੀ ਬਾਵਨ ਰੂਪ ਬਹਾਨਾ ਕਿਉ ਪਿਆਲ ਜਾਏ ਕਿਉ ਚਲੀਐ ਜੇ ਬਲ ਰੂਪ ਪਛਾਨੈ ਰਾਜਾ ਜਨ ਮੇਜਾ ਦੇ ਮੱਤੀ ਵਰਜ ਬਿਆਸ ਪੜਾਇਆ ਤਿੰਨ ਕਰ ਜਗ 18 ਕਹਾਇ ਕੀਰਤਨਾ ਚੱਲੇ ਚਲਾਇ ਗਣਤਨਾ ਗਣੀ ਹੁਕਮ ਪਛਾਣਾ ਬੋਲੀ ਭਾਏ ਸੁਭਾਈ ਜੋ ਕਿਛ ਵਰਤੈ ਤੁਧੈ ਸਲਾਹੀ ਸਭ ਤੇਰੀ ਵਡਿਆਈ ਗੁਰਮੁਖ ਅਲਿਪਤ ਲੇਪ ਕਦੇ ਨਾ ਲਾਗੈ ਸਦਾ ਰਹੈ ਸਰਨਾਈ ਮਨਮੁਖ ਮੁਗਧ ਆਗੇ ਚੀਤੈ ਨਾਹੀ ਦੁਖ ਲਾਗੈ ਪਛਤਾਈ ਆਪੇ ਕਰੇ ਕਰਾਏ ਕਰਤਾ ਜਿਨ ਇਹ ਰਚਨਾ ਰਚੀਐ ਹਰ ਅਬਮਾਨ ਨਾ ਜਾਈ ਜੀਉ ਅਬਮਾਨੇ ਪਿ ਪਚੀਐ ਪੁੱਲਣ ਵਿੱਚ ਕੀਆ ਸਭ ਕੋਈ ਕਰਤਾ ਆਪਨਾ ਭੁੱਲੇ ਨਾਨਕ ਸੱਚ ਨਾਮ ਨਿਸਤਾਰਾ ਕੋ ਗੁਰ ਪ੍ਰਸਾਦਿ ਅਕੁੱਲੇ ਪ੍ਰਭਾਤੀ ਮਹੱਲਾ ਪਹਿਲਾ ਆਖਣਾ ਸੁਨਣਾ ਨਾਮ ਅਧਾਰ ਤੰਦਾ ਛੁਟਕ ਗਿਆ ਵੇਕਾਰ ਜਿਉ ਮਨਮੁਖ ਦੂਜੈ ਪਤ ਖੋਈ ਬਿਨ ਨਾਮੈ ਮੈਂ ਅਬਰ ਨਾ ਕੋਈ ਸੁਣ ਮਨ ਅੰਦੇ ਮੂਰਖ ਗਵਾਰ ਆਵਤ ਜਾਤ ਲਾਜ ਨਹੀਂ ਲਾਗੈ ਬਿਨ ਗੁਰ ਬੂਡੇ ਬਾਰੂ ਬਾਰ ਰਹਾਉ ਇਸ ਮਨ ਮਾਇਆ ਮੋਹਿ ਬਨਾਸ ਤੁਰ ਹੁਕਮ ਲਿਖਿਆ ਤਾਂ ਕਹੀਐ ਕਾਸ ਗੁਰਮੁਖ ਵਿਰਲਾ ਕੀ ਨ ਕੋਈ ਨਾਮ ਬਿਹੂ ਨਾਮੁਕਤਿ ਨਾ ਹੋਈ ਬ੍ਰਹਮ ਬ੍ਰਹਮ ਡੋਲੇ ਲਖ 84 ਬਿਨ ਗੁਰ ਬੂਝੇ ਜਮ ਕੀ ਫਾਸੀ ਇਹੋ ਮਨੁਆ ਕਿਨ ਕਿਨ ਊਪ ਪਿਆਲ ਗੁਰਮਖ ਛੂਟੈ ਨਾਮ ਸੁਮਾਲ ਆਪੇ ਸੱਦੇ ਢਿਲ ਨਾ ਹੋਈ ਸ਼ਬਦ ਮਰੈ ਸਹਿਲਾ ਜੀਵੈ ਸੋਏ ਬਿਨ ਗੁਰ ਸੋਜੀ ਕਿਸੈ ਨਾ ਹੋਈ ਆਪੇ ਕਰਹਿ ਕਰਾਵੇ ਸੋਏ ਝਗੜ ਚਕਾਵੇ ਹਰ ਗੁਣ ਗਾਵੇ ਪੂਰਾ ਸਤਗੁਰ ਸਹਿਜ ਸੁਮਾਵੇ ਇਹੋ ਮਨ ਡੋਲਤ ਤਉ ਠਹਿਰਾਵੇ ਸੱਚ ਕਰਨੀ ਕਰ ਕਾਰ ਕਮਾਵੇ ਅੰਤਰ ਝੂਠਾ ਕਿਉ ਸੋਚ ਹੋਈ ਸ਼ਬਦੀ ਧੋਵੈ ਵਿਰਲਾ ਕੋਈ ਗੁਰਮਖ ਕੋਈ ਸੱਚ ਕਮਾਵੇ ਆਵਣ ਜਾਣਾ ਠਾਕ ਰਹਾਵੇ ਭਉ ਖਾਣਾ ਪੀਣਾ ਸੁਖ ਸਾਰ ਹਰ ਜਨ ਸੰਗਤ ਪਾਵੇ ਪਾਰ ਸੱਚ ਬੋਲੇ ਬੋਲਾਵੇ ਪਿਆਰ ਗੁਰ ਕਾ ਸ਼ਬਦ ਕਰਨੀ ਹੈ ਸਾਰ ਹਰ ਜਸ ਕਰਮ ਧਰਮ ਪਤ ਪੂਜਾ ਕਾਮ ਕ੍ਰੋਧ ਅਗਨੀ ਮਹਿ ਪੂਜਾ ਹਰ ਰਸ ਚਾਖਿਆ ਤਉ ਮਨ ਭੀਜਾ ਰਣਵਤ ਨਾਨਕ ਅਵਰ ਨਾ ਦੂਜਾ ਪ੍ਰਭਾਤੀ ਮਹੱਲਾ ਪੈ